ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕੁਝ ਦਿਨ ਪਹਿਲਾਂ ਕਿਸਾਨ ਵੀਰ ਦਾ ਕਮੈਂਟ ਸੀਗਾ ਵੀ ਕੇਲੇ ਨੂੰ ਆਪਾਂ ਕਿਵੇਂ ਪਕਾਈਏ। ਕਿਸਾਨ ਵੀਰੋ, ਜਿਹੜਾ ਕੇਲਾ ਹੈ ਇਹ ਬੂਟੇ ਤੇ ਆਪਣੇ ਆਪ ਪੱਕ ਜਾਂਦਾ, ਪਰ ਆਪਾਂ ਨੂੰ ਉਸ ਤਰ੍ਹਾਂ ਦੀ ਸਿਸਟਮ ਆਪਣੇ ਫਿੱਟ ਹੋ ਗਿਆ ਦਿਮਾਗ 'ਚ ਵੀ ਕੇਲਾ ਕੱਚਾ ਹੀ ਪਕਾਉਣਾ ਪੈਂਦਾ, ਕਿਉਂਕਿ ਉਹਦਾ ਕਾਰਨ ਹੈ ਵੀ ਪੰਜਾਬ ਦੇ ਵਿੱਚ ਜਿੰਨਾ ਵੀ ਕੇਲਾ ਆਉਂਦਾ ਤਕਰੀਬਨ ਉਹ ਸਾਰਾ ਬਾਹਰੋਂ ਹੀ ਆਉਂਦਾ ਤੇ ਬਾਹਰੋਂ ਕੇਲਾ ਕੱਚਾ ਲਿਆਂਦਾ ਜਾਂਦਾ, ਕਿਉਂਕਿ ਪੱਕਾ ਤਾਂ ਲਿਆ ਨਹੀਂ ਜਾ ਸਕਦਾ, ਕਿਉਂਕਿ ਇਹਦੀ ਫਿਸਣ ਦੀ ਜਾਂ ਖਰਾਬ ਹੋਣ ਦੀ ਸਪੀਡ ਬਹੁਤ ਤੇਜ਼ ਹੁੰਦੀ ਹੈ। ਇਸ ਲਈ ਬਾਹਰੋਂ ਕੱਚਾ ਕੇਲਾ ਉਹ ਵੱਢ ਲੈਂਦੇ ਨੇ, ਟਰੱਕਾਂ 'ਤੇ ਲੋਡ ਹੁੰਦਾ ਤੇ ਆਪਣੇ ਇਲਾਕੇ 'ਤੇ ਹਰੇਕ ਸ਼ਹਿਰ 'ਚ ਟਰੱਕਾਂ ਦੇ ਟਰੱਕ ਕੇਲਾ ਵਿਕ ਜਾਂਦਾ। ਜੇ ਆਪਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਵਿਕਣ ਵਾਲਾ ਫਲ ਕੇਲਾ ਤੇ ਸਾਰਾ ਬਾਹਰੋਂ ਹੀ ਆਉਂਦਾ ਤਕਰੀਬਨ, ਆਪਣੇ ਬਹੁਤ ਘੱਟ ਕਿਸਾਨ ਪੈਦਾ ਕਰਦੇ ਨੇ। ਪਰ ਜਿਹੜੀ ਮੇਨ ਗੱਲ ਆ ਉਹ ਇਹ ਆ ਵੀ ਕੇਲੇ ਨੂੰ ਪਕਾਈਏ ਕਿਵੇਂ। ਕਿਸਾਨ ਵੀਰੋ, ਕੇਲਾ ਜਿਹੜਾ ਇਹ ਬੂਟੇ ਤੇ ਹੀ ਪਕਾਇਆ ਜਾ ਸਕਦਾ, ਪਰ ਜੇ ਆਪਾਂ ਵਪਾਰਕ ਕੰਮ ਕਰਨਾ ਫਿਰ ਆਪਾਂ ਨੂੰ ਇਹ ਤੋੜਨਾ ਪੈਂਦਾ, ਵੱਢਣਾ ਪੈਂਦਾ, ਵੱਢ ਕੇ ਇਹਨੂੰ ਉਸ ਤਰ੍ਹਾਂ ਜੋ ਵੀ ਤਕਨੀਕ ਆ ਉਹਦੇ ਨਾਲ ਪਕਾ ਲਿਆ ਜਾਂਦਾ। ਪਰ ਜੇ ਆਪਾਂ ਘਰ ਲਈ ਕੇਲਾ ਬੀਜਿਆ ਤਾਂ ਕੇਲੇ ਦਾ ਜੋ ਸਿਸਟਮ ਹੈ ਇਹ ਹੌਲੀ ਹੌਲੀ ਵੱਧਦਾ। ਕੇਲੇ ਦਾ ਬੂਟਾ ਜੋ ਵੀ ਇਹਦਾ ਸਮਾਂ ਹੁੰਦਾ ਵੀ ਉਹਨੇ ਘਾੜ ਆਈ ਤੇ ਘਾੜ ਦੇ ਵਿੱਚ ਕੇਲੇ ਲੱਗੇ, ਕੇਲੇ ਵੱਡੇ ਹੁੰਦੇ ਗਏ। ਜਦੋਂ ਕੇਲਿਆਂ ਦਾ ਆਪਾਂ ਨੂੰ ਸਾਈਜ਼ ਦਿਖਣ ਲੱਗ ਗਿਆ, ਆਪਾਂ ਨੂੰ ਲੱਗਦਾ ਵੀ ਇਹਨੂੰ ਵੱਢ ਕੇ ਪਕਾ ਲਈਏ। ਅਸਲ ਦੇ ਵਿੱਚ ਜਿਹੜਾ ਕੁਦਰਤ ਦਾ ਸਿਸਟਮ ਹੈ, ਹਰੇਕ ਫਲ ਪੈਦਾ ਹੋਇਆ ਉਹ ਫੁੱਲ ਦੇ ਰੂਪ 'ਚ ਪੈਦਾ ਹੋਇਆ ਤੇ ਵੱਡਾ ਹੋਇਆ ਤੇ ਇੱਕ ਦਿਨ ਉਹਨੇ ਪੱਕਣਾ ਹੁੰਦਾ। ਉਸ ਤਰ੍ਹਾਂ ਕੇਲਾ ਵੀ ਪੱਕਦਾ। ਪਰ ਸਾਨੂੰ ਉਹ ਗੱਲ ਤੋਂ ਅਸੀਂ ਬੜੇ ਦੂਰ ਚਲੇ ਗਏ, ਕਿਉਂਕਿ ਅਸੀਂ ਜੋ ਦੇਖਦੇ ਹਾਂ ਵੀ ਜਿੰਨਾ ਵੀ ਬਾਹਰੋਂ ਫਲ ਫਰੂਟ ਆਉਂਦਾ ਉਹ ਕੱਚਾ ਆਉਂਦਾ, ਵੀ ਸਾਡੇ ਦਿਮਾਗ 'ਚ ਇਹ ਗੱਲ ਫਿੱਟ ਹੋ ਗਈ ਵੀ ਕੇਲਾ ਕੱਚਾ ਹੀ ਪਕਾਉਣਾ ਪੈਂਦਾ। ਸੋ ਕਿਸਾਨ ਵੀਰੋ, ਕੇਲਾ ਆਪਣੇ ਬੂਟੇ 'ਤੇ ਆਰਾਮ ਨਾਲ ਪੱਕ ਜਾਂਦਾ ਤੇ ਜਦੋਂ ਪੱਕੇ ਬੂਟੇ 'ਤੇ ਜਾਣਾ ਫਿਰ ਉਹਦੇ ਲਈ ਮਿਹਨਤ ਕਰਨ ਦੀ ਕੋਈ ਜ਼ਰੂਰਤ ਨਹੀਂ। ਜਿਹੜਾ ਬੂਟੇ 'ਤੇ ਕੇਲਾ ਪੱਕਦਾ, ਇੱਕ ਤਾਂ ਉਹਦੀ ਮਿਠਾਸ ਵੱਧ ਹੁੰਦੀ ਹੈ, ਸਵਾਦ ਵੱਧ ਹੁੰਦਾ ਤੇ ਖੁਰਾਕੀ ਤੱਤ ਵੀ ਪੂਰੇ ਹੁੰਦੇ ਨੇ, ਕਿਉਂਕਿ ਉਹਨੇ ਅਖੀਰ ਤੱਕ ਆਪਣੇ ਬੂਟੇ ਤੋਂ ਖੁਰਾਕ ਲਈ ਆ। ਤੇ ਖਾਸ ਗੱਲ ਆ ਵੀ ਉਹ ਇੱਕਦਮ ਪੂਰੀ ਦੀ ਪੂਰੀ ਘੜ ਨਹੀਂ ਪੱਕੂ, ਤੁਹਾਡੇ ਥੋੜ੍ਹੇ ਥੋੜ੍ਹੇ ਕੇਲੇ ਕਰਕੇ ਪੱਕੀ ਜਾਣੇ ਆ, ਉਹਨਾਂ ਨੇ ਤੋੜ ਤੋੜ ਆਪਾਂ ਆਪਣੀ ਵਰਤੋਂ 'ਚ ਲਿਆ ਸਕਦੇ ਹਾਂ। ਤੇ ਤਕਰੀਬਨ ਜੋ ਫਲਦਾਰ ਕੇਲਾ ਉਹ ਕਈ ਵਾਰੀ ਪੱਕਦਾ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਜਿਹੜਾ ਉਹਦਾ ਬੂਟੇ ਦੇ ਪੱਕਣ ਸਮੇਂ ਕਈ ਵਾਰੀ ਛਿਲਕਾ ਪੀਲਾ ਘੱਟ ਹੁੰਦਾ, ਹਰਿਆਲੀ 'ਚ ਹੁੰਦਾ, ਪਰ ਉਹਦਾ ਰੰਗ ਬਦਲ ਜਾਂਦਾ। ਤਾਂ ਆਪਾਂ ਨੂੰ ਹੱਥ ਲਾ ਕੇ ਦੇਖਾਂਗੇ ਤਾਂ ਥੋੜ੍ਹਾ ਜਿਹਾ ਨਰਮ ਹੋਇਆ ਵੀ ਜਿੱਕਣ ਦੱਬੇ 'ਤੇ ਦੱਬ ਹੁੰਦਾ, ਤਾਂ ਉਹਦਾ ਮਤਲਬ ਕੇਲਾ ਪੱਕ ਚੁੱਕਿਆ, ਉਹਨੇ ਕਿ ਆਪਾਂ ਤੋੜ ਲਈਏ। ਰੋਜ਼ ਦੀ ਰੋਜ਼ ਆਪਾਂ ਜਦੋਂ ਵੀ ਆਪਣੇ ਖੇਤ 'ਚ ਆਏ ਤਾਂ ਪੱਕੇ ਕੇਲੇ ਤੋੜੀ ਜਾਈਏ, ਤਾਂ ਉਹ ਆਪਾਂ ਜਿੰਨਾ ਵੀ ਉਹਨੂੰ ਫਰੂਟ ਹੈ ਇੱਕਦਮ ਫਰੂਟ ਵੀ ਨਹੀਂ ਘਰੇ ਲਿਆਉਣਾ ਪਊਗਾ, ਨਾ ਹੀ ਪਕਾਉਣਾ ਪਊਗਾ।
ਤੇ ਉਸ ਤਰ੍ਹਾਂ ਆਪਾਂ ਇਸ ਨੂੰ ਪੱਕੇ ਹੋਏ ਬੂਟੇ ਤੋਂ ਹੀ ਤਿਆਰ ਕਰ ਸਕਦੇ ਹਾਂ। ਕੇਲੇ ਦੀਆਂ ਬਹੁਤ ਸਾਰੀਆਂ ਕਿਸਮਾਂ ਨੇ। ਜਿਹੜਾ ਆਪਣਾ ਬਾਗ ਆ, ਇਹ ਸਬਜ਼ੀ ਵਾਲਾ ਕੇਲਾ, ਕਿਉਂਕਿ ਸਬਜ਼ੀ ਵਾਲਾ ਕੇਲਾ ਜਿੰਨੇ ਵੀ ਬਾਹਰ ਜਿੱਥੇ ਕੇਲਾ ਪੈਦਾ ਹੁੰਦਾ, ਜੇਕਣ ਪ੍ਰਵਾਸੀ ਬਾਹਰੋਂ ਆਉਂਦੇ ਨੇ, ਉਹ ਕੇਲਾ ਵੱਧ ਖਾਂਦੇ ਨੇ। ਅਤੇ ਕੇਲੇ ਦੀ ਖਾਸ ਗੱਲ ਹੈ ਵੀ ਕੇਲਾ ਇੱਕ ਫਰੀ ਦੀ ਫਸਲ ਹੈ, ਇੱਕ ਵਾਰੀ ਬੀਜ ਕੇ ਲਗਾਤਾਰ ਹੁੰਦਾ ਰਹਿੰਦਾ। ਅਤੇ ਜਿਹੜਾ ਫਲ ਵਾਲਾ ਕੇਲਾ, ਫਰੂਟ ਵਾਲਾ, ਉਹਦੇ ਉੱਤੇ ਕੋਰੇ ਦਾ ਅਸਰ ਥੋੜ੍ਹਾ ਜਿਹਾ ਵੱਧ ਹੋ ਜਾਂਦਾ। ਜਦੋਂ ਠੰਡ ਪੈਂਦੀ ਹੈ ਤਾਂ ਉਹ ਰੁਕ ਜਾਂਦਾ ਜਾਂ ਕਈ ਵਾਰੀ ਫੁੱਕ ਜਾਂਦਾ। ਅਤੇ ਸਾਡੇ ਦਿਮਾਗਾਂ ਦੇ ਵਿੱਚ ਇਹ ਗੱਲ ਫਿੱਟ ਹੋ ਗਈ, ਪੰਜਾਬ ਦੇ ਵਿੱਚ ਕੇਲੇ ਦੀ ਫਸਲ ਫੇਲ ਆ। ਪਰ ਕੇਲੇ ਨੂੰ ਉਸ ਹਿਸਾਬ ਨਾਲ ਬੀਜਿਆ ਜਾਵੇ ਵੀ ਜਿਹੜਾ ਇਹਦਾ ਫਲ ਵਾਲਾ ਕੇਲਾ ਤਕਰੀਬਨ ਇਹ ਪੰਜ ਕੁ ਸਾਲ ਤੱਕ ਬੜੇ ਆਰਾਮ ਨਾਲ ਫਰੂਟ ਦੇ ਦਿੰਦਾ, ਅਤੇ ਉਹਦੀ ਜਿਹੜੀ ਗਿਣਤੀ ਆ ਬੜੀ ਘੱਟ ਰੱਖਣੀ ਪੈਂਦੀ ਆ। ਨੇੜੇ ਨੇੜੇ ਬੀਜਿਆ ਜਾ ਸਕਦਾ, ਹਜ਼ਾਰ ਗਿਆਰਾਂ ਸੌ ਬੂਟਾ ਇੱਕ ਏਕੜ ਦਾ ਬੀਜ ਲਿਆ ਜਾਂਦਾ ਅਤੇ ਉਹ ਪੰਜ ਸਾਲ ਫਲ ਲਿਆ ਜਾਂਦਾ ਇਕੱਲੇ ਇਕੱਲੇ ਬੂਟੇ ਤੋਂ। ਪਰ ਇਸ ਦੇ ਉਲਟ ਜਿਹੜਾ ਆਪਣੇ ਸਬਜ਼ੀ ਵਾਲਾ ਕੇਲਾ ਇੱਕ ਧੱਕੜ ਦੀ ਫਸਲ ਹੈ, ਕਿਉਂਕਿ ਅਸੀਂ ਇਕੱਲਾ ਇਕੱਲਾ ਕੇਲਾ ਵੀ ਲਾ ਕੇ ਦੇਖਿਆ ਅਤੇ ਤਿੰਨ ਤਿੰਨ ਬੂਟੇ ਵੀ ਰੱਖੇ ਅਤੇ ਬੇਹਿਸਾਬੇ ਬੂਟੇ ਵੀ ਕਰਕੇ ਦੇਖੇ, ਪਰ ਰਿਜ਼ਲਟ ਦਾ ਜੋ ਜ਼ਿਆਦਾ ਫਰਕ ਆ ਇਕੱਠਿਆਂ 'ਚ ਆਇਆ, ਕਿਉਂਕਿ ਇਕੱਠਿਆਂ ਨੂੰ ਪਾਣੀ ਮੰਗਣ ਦੀ ਇਹਦੀ ਜੋ ਡਿਮਾਂਡ ਸੀਗੀ ਬਿਲਕੁਲ ਹੀ ਖਤਮ ਹੋ ਗਈ। ਕਿਉਂਕਿ ਸਾਡੇ ਜਦ ਅਸੀਂ ਦੋ ਦੋ ਤਿੰਨ ਤਿੰਨ ਕੇਲੇ ਰੱਖ ਰੱਖ ਚੈੱਕ ਕੀਤੇ ਸੀਗੇ, ਇੱਕ ਥਾਂ ਸਾਡੇ ਝੁੰਡ 'ਚੋਂ ਵੱਢਣ ਤੋਂ ਰਹਿ ਗਏ, ਅਤੇ ਜਦੋਂ ਪਾਣੀ ਦੀ ਕਮੀ ਆਈ ਖੇਤ 'ਚ ਤਾਂ ਬਾਕੀ ਕੇਲੇ ਕਮਲੇ ਹੋਏ ਖੜ੍ਹੇ ਬੂਟੇ, ਜਿੱਥੇ ਜ਼ਿਆਦਾ ਕੇਲੇ ਸੀਗੇ ਉਹ ਬਿਲਕੁਲ ਠੀਕ ਠਾਕ ਖੜ੍ਹੇ। ਇਸ ਗੱਲ ਤੋਂ ਅੰਦਾਜ਼ਾ ਲੱਗਿਆ ਵੀ ਜਿਹੜਾ ਕੇਲਾ ਤਰੇਲ ਚੋਂ ਬਾਹਰੋਂ ਜਾਂ ਮੀਂਹ ਦਾ ਪਾਣੀ ਆ, ਇਹਦਾ ਡਿਜ਼ਾਈਨ ਇਸ ਤਰ੍ਹਾਂ ਆਪਣੇ ਵਿੱਚ ਖਿੱਚ ਲੈਂਦਾ ਅਤੇ ਉਹ ਸੋਕਾ ਝੱਲਣ ਦੀ ਉਹਦੀ ਤਾਕਤ ਵੱਧ ਜਾਂਦੀ ਆ। ਪਰ ਕਿਸਾਨ ਵੀਰੋ, ਜੇ ਲੋੜ ਤੋਂ ਵੱਧ ਕੇਲਾ ਬਣ ਗਿਆ ਤਾਂ ਉਹ ਤਿਆਰ ਹੋਣ ਨੂੰ ਟਾਈਮ ਲਾਊਗਾ ਅਤੇ ਸਾਈਜ਼ ਛੋਟਾ ਰਹਿ ਸਕਦਾ। ਇਸ ਲਈ ਮਿੱਟੀ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ ਅਤੇ ਇਹਦੀ ਜੋ ਗਿਣਤੀ ਆ ਉਹ ਹਿਸਾਬ ਦੀ ਰੱਖੀ ਜਾਵੇ। ਪਰ ਜਿਹੜਾ ਕੇਲਾ ਜੇ ਆਪਾਂ ਇਹਨੂੰ ਦੂਜੇ ਲੋਟ ਵੀ ਪਕਾਉਣਾ ਤਾਂ ਜਦੋਂ ਕੇਲੇ ਦਾ ਪੂਰਾ ਸਾਈਜ਼ ਤਿਆਰ ਹੋ ਗਿਆ ਇਹਦਾ, ਫਿਰ ਜਦੋਂ ਰੰਗ ਪੱਕਣ 'ਤੇ ਆਉਂਦਾ ਤਾਂ ਰੰਗ 'ਚ ਬਦਲਾਅ ਆ ਜਾਂਦਾ, ਗਾੜ੍ਹਾਪਣ ਆ ਜਾਂਦਾ, ਕਿਉਂਕਿ ਜਿਹੜਾ ਸਬਜ਼ੀ ਵਾਲਾ ਕੇਲਾ ਇਹ ਪੀਲਾਪਨ ਘੱਟ ਹੁੰਦਾ, ਤਾਂਬੇ ਜਿਹੇ ਰੰਗਾ ਲਾਲ ਲੀ ਜਿਹੀ ਅਤੇ ਰੰਗ ਬਣਦਾ। ਅਤੇ ਜਿੱਥੇ ਇੱਕ ਆਮ ਆਦਮੀ ਨੋਰਮਲ ਇੱਕ ਵਾਰੀ 'ਚ ਛੇ ਕੇਲੇ ਖਾ ਸਕਦਾ ਤਾਂ ਇਹ ਇੱਕ ਕੇਲਾ ਖਾ ਹੁੰਦਾ, ਕਿਉਂਕਿ ਇਹਦੇ ਨਿਊਟ੍ਰੀਸ਼ਨ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਇੱਕ ਇਹ ਵੱਡਾ ਬਹੁਤ ਸਾਈਜ਼ ਹੋ ਜਾਂਦਾ, ਜਾਣੀ ਇੱਕ ਜਾਂ ਦੋ ਕੇਲੇ ਖਾ ਕੇ ਬੰਦਾ ਪੂਰਾ ਰੱਜ ਜਾਂਦਾ। ਅਸਲ ਦੇ ਵਿੱਚ ਜਿੰਨੇ ਖੁਰਾਕੀ ਤੱਤ ਵੱਧ ਹੋਣਗੇ, ਜਿਵੇਂ ਆਪਾਂ ਖੋਆ ਖਾਂਦੇ ਹਾਂ ਜਾਂ ਕੋਈ ਭਾਰੀ ਚੀਜ਼ ਖਾਂਦੇ ਹਾਂ ਤਾਂ ਘੱਟ ਨਾਲ ਆਪਣਾ ਪੇਟ ਭਰ ਜਾਂਦਾ। ਸੋ ਇਸ ਤਰ੍ਹਾਂ ਇਹ ਸਬਜ਼ੀ ਵਾਲਾ ਕੇਲਾ ਵੀ ਪਕਾਇਆ ਜਾ ਸਕਦਾ, ਪਰ ਇਹਦੀ ਸ਼ਕਲ ਜਿਹੜੀ ਸੂਰਤ ਹੈ ਉਹ ਇੰਨੀ ਜ਼ਿਆਦਾ ਵਧੀਆ ਨਹੀਂ ਹੁੰਦੀ। ਇਸ ਲਈ ਮਾਰਕੀਟ ਦੇ ਵੇਚਣ ਦੇ ਵਿੱਚ ਜੋ ਆਪਣੇ ਦਿੱਕਤ ਆਉਂਦੀ ਆ, ਆਪਣੇ ਜੋ ਵੀ ਲੋਕ ਨੇ ਉਹ ਸੋਹਣਾ ਸੁਨੱਖਾ ਕੇਲਾ ਹੀ ਖਾਣਾ ਪਸੰਦ ਕਰਦੇ ਨੇ। ਸੋ ਕੇਲੇ ਨੂੰ ਆਪਾਂ ਜਦੋਂ ਕੇਲਾ ਲੱਗਦਾ ਵੀ ਹੁਣ ਇਹਦਾ ਰੰਗ ਬਦਲ ਚੁੱਕਿਆ, ਹੁਣ ਇਹ ਪੂਰਾ ਸਾਈਜ਼ ਬਣ ਚੁੱਕਿਆ ਵੀ ਪੱਕਣ ਦੀ ਸਟੇਜ 'ਤੇ ਆ, ਆਪਾਂ ਇਹਦੀ ਘੜ ਨੂੰ ਵੱਢ ਕੇ ਜੇ ਘਰੇ ਨਾਰਮਲ ਵੀ ਰੱਖ ਲੈਂਦੇ ਹਾਂ ਤਾਂ ਵੀ ਉਹ ਹੌਲੀ ਹੌਲੀ ਪੱਕਣ ਲੱਗ ਜਾਂਦੀ ਆ ਤੇ ਪੱਕ ਜਾਂਦੀ ਆ। ਤੇ ਬਾਕੀ ਕੇਲੇ ਨੂੰ ਕਿਸੇ ਬਿਲਕੁਲ ਜਿਹਦੇ ਵਿੱਚ ਹਵਾ ਬਾਹਰ ਨਾ ਨਿਕਲੇ, ਉਹਦੇ ਡੱਬੇ 'ਚ ਬੰਦ ਕਰਕੇ, ਕਿਵੇਂ ਆਪਣੇ ਲੋਹੇ ਦਾ ਟਰੰਕ ਜਾਂ ਕੋਈ ਇਸ ਤਰ੍ਹਾਂ ਦਾ ਸਿਸਟਮ ਹੋਵੇ ਜਿਹਦੇ ਵਿੱਚ ਕੇਲਾ ਬੰਦ ਹੋ ਜਾਵੇ, ਤਾਂ ਉੱਥੇ ਆਪਣੇ ਗੋਬਰ ਹੁੰਦਾ ਜਿਹੜਾ ਸੁੱਕਿਆ ਹੋਇਆ, ਜਿਹਨੂੰ ਆਪਾਂ ਪਾਥੀਆਂ ਕਹਿ ਦਿੰਦੇ ਹਾਂ, ਤਾਂ ਉਹਦੇ ਉੱਤੇ ਦੇਸੀ ਘਿਓ ਪਾ ਕੇ ਕਿਸੇ ਪਲੇਟ 'ਚ ਰੱਖ ਕੇ, ਜਿਵੇਂ ਆਪਣੇ ਧੂਫ ਚੱਲਦੀ ਹੁੰਦੀ ਆ, ਇਸ ਤਰ੍ਹਾਂ ਨੂੰ ਮਤਲਬ ਅੱਗ ਪੈਦਾ ਕਰਕੇ ਧੂੰਆਂ ਹੋਈ ਜਾਵੇ, ਤਾਂ ਜਦੋਂ ਮਤਲਬ ਕੇਲੇ ਚਿਣ ਲਏ ਅਤੇ ਉਹ ਪਲੇਟ ਦੇ ਵਿੱਚ ਆਪਾਂ ਨੇ ਰੱਖ ਕੇ ਵਿੱਚ ਧੂੰਆਂ ਜਿਹਾ ਐਨ ਤਿਆਰ ਹੋ ਕੇ ਚੱਲਣ ਲੱਗ ਗਿਆ, ਪਾਥੀ 'ਤੇ ਰੱਖਿਆ ਦੇਸੀ ਘਿਓ ਪਾਇਆ ਹੋਇਆ, ਅਤੇ ਉਹਨੂੰ ਬਿਲਕੁਲ ਹੀ ਬੰਦ ਕਰ ਦੇਣਾ। ਅਤੇ ਉਹਦੇ ਨਾਲ ਇੱਕ ਤਾਂ ਉਹ ਕੇਲਿਆਂ ਦੇ ਵਿੱਚੋਂ ਖੁਸ਼ਬੂ ਦੇਸੀ ਘਿਓ ਵਾਲੀ ਪੈਦਾ ਹੋਣ ਲੱਗ ਜਾਂਦੀ ਹੈ ਅਤੇ ਬਾਕੀ ਉਹ ਧੂੰਏ ਨਾਲ ਜੋ ਸਿਸਟਮ ਆ ਕੁਦਰਤ ਦਾ ਉਹ ਪੱਕਣ ਲੱਗਦਾ ਅਤੇ ਉਹ ਬੰਦ ਬਾਕਸ ਵਿੱਚ ਵੀ ਪੱਕ ਜਾਂਦਾ। ਅਤੇ ਇਹਨੂੰ ਹਵਾ ਨਾ ਵੀ ਲੱਗੇ ਅਤੇ ਇਹਨੂੰ ਬਿਲਕੁਲ ਬੰਦ ਕਰਕੇ ਰੱਖ ਦੇ, ਕੋਈ ਧੂਫ ਨਹੀਂ ਵੀ ਲਾਈਏ, ਜੇ ਕੇਲੇ ਦਾ ਸਾਈਜ਼ ਪੱਕਣ ਦੀ ਪੋਜੀਸ਼ਨ 'ਚ ਤਾਂ ਆਪਣੇ ਆਪ ਪੱਕ ਜਾਂਦਾ, ਖੁੱਲ੍ਹਾ ਪਿਆ ਵੀ ਪੱਕ ਜਾਂਦਾ ਅਤੇ ਕੇਲਾ ਪਕਾਉਣ ਦੀ ਕੋਈ ਦਿੱਕਤ ਨਹੀਂ ਆਉਂਦੀ। ਪਰ ਕੇਲਾ ਕੱਚਾ ਵੱਢਿਆ ਜਾਂਦਾ ਜਿਹੜਾ, ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਨੂੰ ਲੱਗਦਾ ਸਾਈਜ਼ ਪੂਰਾ ਹੋ ਗਿਆ ਵੀ ਹੁਣ ਵੱਢ ਲਓ ਘੜ ਕੇ ਇਹਨੂੰ ਖਾਈਏ, ਕਿਉਂਕਿ ਆਪਾਂ ਲੰਬਾ ਇੰਤਜ਼ਾਰ ਨਹੀਂ ਕਰ ਸਕਦੇ। ਪਰ ਸਾਡੇ ਬਹੁਤ ਸਾਰੀਆਂ ਘੜਾਂ ਦੇ ਵਿੱਚ ਜਿਨ੍ਹਾਂ ਵਿੱਚ ਕਾਟੋਂ ਆਲ੍ਹਣਾ ਪਾ ਲੈਂਦੀਆਂ ਨੇ, ਕਿਉਂਕਿ ਉਹਨਾਂ ਦੇ ਬੱਚੇ ਤਿਆਰ ਹੋਣ ਨੂੰ ਸਮਾਂ ਲੱਗਦਾ ਹੈ ਅਤੇ ਅਸੀਂ ਫਿਰ ਉਹਨੂੰ ਜਿੰਨਾ ਚਿਰ ਬੱਚੇ ਨਹੀਂ ਨਿਕਲਦੇ ਤਾਂ ਉਹਨਾਂ ਨੂੰ ਅਸੀਂ ਘੜ ਨੂੰ ਵੱਢਦੇ ਨਹੀਂ ਗੇ। ਇਸ ਤਰ੍ਹਾਂ ਉਹ ਜਿਹੜੇ ਬੂਟੇ ਦੇ ਉੱਪਰ ਕੇਲਾ ਤਿਆਰ ਹੁੰਦਾ, ਇੱਕ ਤਾਂ ਸਾਈਜ਼ ਭਾਰੀ ਹੋ ਜਾਂਦਾ ਅਤੇ ਇੱਕ ਮਿੱਠਾ ਬਹੁਤ ਹੁੰਦਾ ਅਤੇ ਬਿਲਕੁਲ ਬਿਨਾਂ ਮਿਹਨਤ ਤੋਂ ਆਪਣਾ ਫਰੂਟ ਵਾਲਾ ਕੇਲਾ ਤਿਆਰ ਹੋ ਸਕਦਾ। ਸੋ ਆਪਾਂ ਫਰੂਟ ਵਾਲੇ ਕੇਲੇ ਵੀ ਲਾ ਕੇ ਪਕਾ ਸਕਦੇ ਹਾਂ ਅਤੇ ਸਬਜ਼ੀ ਵਾਲੇ ਕੇਲੇ ਨੂੰ ਪਕਾ ਸਕਦੇ ਹਾਂ। ਅਤੇ ਇੱਕ ਪੰਜਾਬ ਦੇ ਵਿੱਚ ਇਸ ਸਮੇਂ ਸਭ ਤੋਂ ਵੱਧ ਵਿਕਣ ਵਾਲੀਆਂ ਸਬਜ਼ੀਆਂ ਦੇ ਰੂਪ 'ਚ ਕੇਲਾ ਅਤੇ ਫਰੂਟ ਦੇ ਰੂਪ 'ਚ ਸਾਰਾ ਸਾਲ ਜੋ ਉਪਲਬਧ ਰਹਿੰਦਾ ਉਹ ਕੇਲਾ, ਅਤੇ ਕੇਲੇ ਦੀ ਡਿਮਾਂਡ ਵੀ ਵੱਧ ਰਹੀ ਆ। ਸੋ ਆਪਾਂ ਨੂੰ ਜ਼ਹਿਰ ਮੁਕਤ ਖੇਤੀ ਵਿੱਚ ਭਾਵੇਂ ਫਰੂਟ ਵਾਲਾ ਕੇਲਾ ਲਾਈਏ, ਭਾਵੇਂ ਸਬਜ਼ੀ ਵਾਲਾ ਲਾਈਏ, ਕਿਉਂਕਿ ਸਬਜ਼ੀ ਵਾਲੇ ਦੇ ਦੋ ਲਾਭ ਨੇ, ਆਪਾਂ ਕੱਚਾ ਵੀ ਵੇਚ ਸਕਦੇ ਹਾਂ, ਜੇ ਆਪਾਂ ਨੂੰ ਜ਼ਰੂਰਤ ਆ ਫਰੂਟ ਬਣਾਉਣਾ ਤਾਂ ਫਰੂਟ ਵੀ ਬਣਾ ਸਕਦੇ ਹਾਂ। ਪਰ ਇਹਦੀ ਥੋੜ੍ਹੀ ਜਿਹੀ ਸੂਰਤ ਜਿਹੜੀ ਆਪਾਂ ਗੱਲ ਕਰ ਚੁੱਕੇ ਹਾਂ ਵਧੀਆ ਨਹੀਂ ਬਣਦੀ, ਪਰ ਖਾਣ ਨੂੰ ਮਿਠਾਸ ਅਤੇ ਖੁਰਾਕੀ ਤੱਤ ਵੱਧ ਨੇ। ਸੋ ਇਸ ਤਰ੍ਹਾਂ ਕੇਲੇ ਵਿੱਚ ਡਰਨ ਦੀ ਲੋੜ ਨਹੀਂ ਵੀ ਇਹ ਪੱਕਣ 'ਚ ਦਿੱਕਤ ਆਊ ਜਾਂ ਵੇਚਣ 'ਚ ਦਿੱਕਤ ਆਊ, ਅਤੇ ਸਾਰਾ ਸਾਲ ਜੇ ਇਹ ਆਪਾਂ ਨੂੰ ਫਲ ਦੇ ਸਕਦਾ ਅਤੇ ਆਕਸੀਜਨ ਦੇ ਸਕਦਾ, ਇੱਕ ਸੁੰਦਰ ਵਾਤਾਵਰਨ ਦੇ ਸਕਦਾ ਅਤੇ ਬਹੁਤ ਸਾਰੀਆਂ ਫਸਲਾਂ ਆਪਾਂ ਕੇਲੇ ਵਿੱਚ ਲੈ ਵੀ ਸਕਦੇ ਹਾਂ। ਅਤੇ ਜਿਹੜੀ ਕੇਲੇ ਦੀ ਖਾਸ ਗੱਲ ਹੈ, ਕੇਲੇ ਦੇ ਪੱਤੇ ਜਦੋਂ ਘੜ ਵੱਢ ਲਈ ਜਾਂਦੀ ਆ ਤਾਂ ਇਹ ਪਸ਼ੂ ਚਾਰੇ ਦੇ ਰੂਪ ਦੇ ਵਿੱਚ ਵੀ ਕੰਮ ਆਉਂਦਾ। ਆਪਾਂ ਦੂਜੇ ਚਾਰੇ ਦੇ ਨਾਲ ਇਹਨੂੰ ਅਸੀਂ ਪਸ਼ੂਆਂ ਨੂੰ ਪਾ ਦਿੰਦੇ ਹਾਂ ਟੋਕਾ ਕਰਕੇ। ਅਤੇ ਬਾਹਰ ਸਾਊਥ ਵਿੱਚ ਤਾਂ ਇਹਨੇ ਕੇਲੇ ਦੀਆਂ ਮੈਟ, ਰੱਸੀਆਂ, ਟੋ ਮਤਲਬ ਬਹੁਤ ਸਾਰਾ ਸਮਾਨ ਬਣਦਾ, ਪਰ ਆਪਣੇ ਪੰਜਾਬ 'ਚ ਕੇਲੇ ਬਾਰੇ ਜਦ ਖੇਤੀ ਹੋਣੀ ਤਾਂ ਇਹ ਤੋਂ ਬਣਨ ਵਾਲੇ ਪ੍ਰੋਡਕਟ ਬਾਰੇ ਵੀ ਨਹੀਂ ਪਤਾ। ਸੋ ਆ ਕੇਲੇ ਬਾਰੇ ਇਹੀ ਸੀਗਾ ਵੀ ਕੇਲਾ ਬੂਟੇ 'ਤੇ ਹੀ ਪੱਕ ਜਾਂਦਾ, ਆਪਾਂ ਨੂੰ ਬਹੁਤ ਚੱਕਰਾਂ 'ਚ ਪੈਣ ਦੀ ਲੋੜ ਹੀ ਨਹੀਂ। ਘੜ ਨਾ ਵੱਢੋ ਇੱਕ ਦਿਨ ਤਾਂ ਘੜ ਦਾ ਰਿਜ਼ਲਟ ਕੁਛ ਨਾ ਕੁਛ ਆਉਣਾ ਹੀ ਆ। ਸੋ ਆਪਾਂ ਬੂਟੇ 'ਤੇ ਹੀ ਪਕਾ ਕੇ ਖਾਈਏ ਤਾਂ ਉਹਦਾ ਮਿਠਾਸ ਤੇ ਸਾਰਾ ਕੁਛ ਹੋ ਜਾਊਗਾ ਤਾਂ ਮਿਹਨਤ ਵੀ ਘੱਟ ਆਊ। ਸਿਰਫ ਨਿਗਾਹ ਰੱਖਣੀ ਆ ਵੀ ਜਦੋਂ ਕੇਲਾ ਪੱਕ ਰਿਹਾ ਤਾਂ ਉਹਦੇ ਪੰਛੀ ਹਮਲਾ ਨਾ ਕਰਨ, ਕਿਉਂਕਿ ਪੰਛੀਆਂ ਨੂੰ ਵੀ ਉੱਪਰ ਪੱਕਿਆ ਕੇਲਾ ਪਸੰਦ ਆ।
ਤਾਂ ਉਹ ਖਾ ਜਾਂਦੇ ਨੇ। ਪਰ ਜੇ ਆਪਾਂ ਇਹਨੂੰ ਵੱਢਦੇ ਹਾਂ, ਮਤਲਬ ਪਕਾ ਕੇ ਉਹਨਾਂ ਨਾਲ ਤੋੜੀ ਜਾਂਦੇ, ਤਾਂ ਫ੍ਰੀ 'ਚ ਕੇਲਾ ਤਿਆਰ ਹੋ ਜਾਊਗਾ। ਸੋ ਕੇਲਾ ਪਕਾਉਣ ਦੀ ਕੋਈ ਦਿੱਕਤ ਨਹੀਂ, ਸੋ ਆਪਾਂ ਬੂਟੇ 'ਤੇ ਪਕਾ ਸਕਦੇ ਹਾਂ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।